ਸ਼੍ਰੋਮਣੀ ਅਕਾਲੀ ਦਲ ਦੇ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ, ਭਲਕੇ ਫੇਰ ਮੀਟਿੰਗ ਹੈ। ਮੀਟਿੰਗ 6 ਘੰਟਿਆਂ ਤੋਂ ਜ਼ਿਆਦਾ ਚੱਲੀ। ਸੁਖਬੀਰ ਸਿੰਘ ਬਾਦਲ ਸਮੇਤ ਤਮਾਮ ਪਾਰਟੀ ਦੇ ਲੀਡਰ ਇਸ ਬੈਠਕ 'ਚ ਹਾਜ਼ਰ ਰਹੇ। ਮੰਥਨ ਹੋਇਆ, ਭਲਕੇ ਨਵੇਂ ਸਿਰੇ ਤੋਂ ਅਨੁਸ਼ਾਸਨੀ ਕਮੇਟੀ ਬਣੇਗੀ। ਅਕਾਲੀ ਦਲ ਕੋਰ ਕਮੇਟੀ ਦੀ ਮੀਟਿੰਗ 'ਚ ਫੈਸਲਾ ਲਿਆ ਗਿਆ। ਅਕਾਲੀ ਦਲ ਦੇ ਅੰਦਰ ਲੀਡਰ ਕੁਝ ਨਾਰਾਜ਼ ਚੱਲ ਰਹੇ ਹਨ।
ਮੇਨ ਤਾਂ ਜਿਹੜੀ ਇਲੈਕਸ਼ਨ ਜਿਹੜੀ ਸਾਰੀ ਪਾਰਲੀਮੈਂਟ ਦੀ ਹੋਈ ਹੈ, ਉਹਦੀ ਸਾਰੀ ਦੀ ਵਿਸਤਾਰ ਦੇ ਵਿੱਚ ਡਿਟੇਲਡ ਅਸੀਂ ਸਮੀਖਿਆ ਕੀਤੀ ਹੈ ਔਰ ਪ੍ਰਧਾਨ ਸਾਹਿਬ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਹਲਕਾ ਇੰਚਾਰਜਾਂ ਦੇ ਨਾਲ, ਬਾਕੀ ਲੀਡਰਸ ਦੇ ਨਾਲ, ਇੰਡੀਵਿਜੂਅਲੀ ਵੀ, ਇਨ ਗਰੁੱਪਸ ਵੀ, ਸਾਰੀਆਂ ਹੋਰ ਵੀ ਹਾਲੇ ਡਿਟੇਲਡ ਮੀਟਿੰਗ ਕਰਨਗੇ ਤੇ ਸਾਰੀ ਗੱਲ ਦੀ ਤਹਿ ਦੇ ਵਿੱਚ ਜਾਵਾਂਗੇ ਕਿ ਕਿੱਥੇ ਕੋਈ ਕਮੀ ਰਹਿ ਗਈ ਹੈ, ਕਿਵੇਂ ਉਹਨੂੰ ਫਿਊਚਰ ਦੇ ਵਿੱਚ ਬੈਟਰ ਕਰਨਾ। ਇਸ ਕਰਕੇ ਬਾਕੀ ਜਿਹੜੀ ਡਿਟੇਲ ਹੈਗੀ ਆ ਉਹ ਤੁਹਾਨੂੰ ਦੇ ਦਿਆਂਗੇ।
ਚਰਨਜੀਤ ਬਰਾੜ ਵੱਲੋਂ ਅੱਜ ਜਿਹੜੀ ਇੱਕ ਚਿੱਠੀ ਲਿਖੀ ਗਈ ਹੈ ਖੁੱਲ੍ਹਾ
ਇੱਕ ਉਹ ਇਹ ਹੈ ਕਿ ਜਿੱਥੇ ਵੀ ਕਿਤੇ ਇਲੈਕਸ਼ਨ ਦੇ ਵਿੱਚ ਜਾਂ ਅੱਗੇ ਪਿੱਛੇ ਕਿਸੇ ਦੀ ਕੋਈ ਸ਼ਿਕਾਇਤ ਹੈ, ਉਹ ਡਿਸਪਲਿਨਰੀ ਕਮੇਟੀ ਕੱਲ੍ਹ ਨੂੰ ਜਿਹੜੀ ਹੈ ਨਵੇਂ ਸਿਰੇ ਤੋਂ ਅਨਾਉਂਸ ਹੋ ਜਾਏਗੀ। ਉਹ ਜਿਹੜੀ ਵੀ ਕੋਈ ਸ਼ਿਕਾਇਤ ਹੈ ਉਹ ਡਿਸਪਲਿਨਰੀ ਕਮੇਟੀ ਜਿਹੜੀ ਹੈ ਉਹ ਡੀਲ ਕਰੇਗੀ। ਜੇ ਉਹ ਬਾਕੀਆਂ ਨੂੰ ਵੀ ਕਹਿ ਦਿੱਤਾ ਗਿਆ ਕਿ ਇਲੈਕਸ਼ਨ ਦੀ ਜੇ ਕੋਈ ਸ਼ਿਕਾਇਤ ਹੋਵੇ, ਕਿਸੇ ਤਰ੍ਹਾਂ ਦੀ ਹੋਵੇ, ਉਹ ਡਿਸਪਲਿਨਰੀ ਕਮੇਟੀ ਫਿਰ ਬਾਅਦ 'ਚ ਸਾਰਾ ਸੋਚ ਵਿਚਾਰ ਕੇ ਤੇ ਫਿਰ ਫੈਸਲਾ ਕਰੇਗੀ। ਮੇਨ ਤਾਂ ਜਿਹੜੀ ਇਲੈਕਸ਼ਨ ਜਿਹੜੀ ਸਾਰੀ ਪਾਰਲੀਮੈਂਟ ਦੀ ਹੋਈ ਹੈ, ਉਹਦੀ ਸਾਰੀ ਦੀ ਵਿਸਤਾਰ ਦੇ ਵਿੱਚ ਡਿਟੇਲਡ ਅਸੀਂ ਸਮੀਖਿਆ ਕੀਤੀ ਹੈ ਔਰ ਪ੍ਰਧਾਨ ਸਾਹਿਬ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਹਲਕਾ ਇੰਚਾਰਜਾਂ ਦੇ ਨਾਲ, ਬਾਕੀ ਲੀਡਰਸ ਦੇ ਨਾਲ, ਇੰਡੀਵਿਜੂਅਲੀ ਵੀ, ਇਨ ਗਰੁੱਪਸ ਵੀ, ਸਾਰੀਆਂ ਹੋਰ ਵੀ ਹਾਲੇ ਡਿਟੇਲਡ ਮੀਟਿੰਗ ਕਰਨਗੇ ਤੇ ਸਾਰੀ ਗੱਲ ਦੀ ਤਹਿ ਦੇ ਵਿੱਚ ਜਾਵਾਂਗੇ ਕਿ ਕਿੱਥੇ ਕੋਈ ਕਮੀ ਰਹਿ ਗਈ ਹੈ, ਕਿਵੇਂ ਉਹਨੂੰ ਫਿਊਚਰ ਦੇ ਵਿੱਚ ਬੈਟਰ ਕਰਨਾ। ਇਸ ਕਰਕੇ ਬਾਕੀ ਜਿਹੜੀ ਡਿਟੇਲ ਹੈਗੀ ਆ ਉਹ ਤੁਹਾਨੂੰ ਦੇ ਦਿਆਂਗੇ।
ਚਰਨਜੀਤ ਬਰਾੜ ਵੱਲੋਂ ਅੱਜ ਜਿਹੜੀ ਇੱਕ ਚਿੱਠੀ ਲਿਖੀ ਗਈ ਹੈ ਖੁੱਲ੍ਹਾ
ਇੱਕ ਉਹ ਇਹ ਹੈ ਕਿ ਜਿੱਥੇ ਵੀ ਕਿਤੇ ਇਲੈਕਸ਼ਨ ਦੇ ਵਿੱਚ ਜਾਂ ਅੱਗੇ ਪਿੱਛੇ ਕਿਸੇ ਦੀ ਕੋਈ ਸ਼ਿਕਾਇਤ ਹੈ, ਉਹ ਡਿਸਪਲਿਨਰੀ ਕਮੇਟੀ ਕੱਲ੍ਹ ਨੂੰ ਜਿਹੜੀ ਹੈ ਨਵੇਂ ਸਿਰੇ ਤੋਂ ਅਨਾਉਂਸ ਹੋ ਜਾਏਗੀ। ਉਹ ਜਿਹੜੀ ਵੀ ਕੋਈ ਸ਼ਿਕਾਇਤ ਹੈ ਉਹ ਡਿਸਪਲਿਨਰੀ ਕਮੇਟੀ ਜਿਹੜੀ ਹੈ ਉਹ ਡੀਲ ਕਰੇਗੀ। ਜੇ ਉਹ ਬਾਕੀਆਂ ਨੂੰ ਵੀ ਕਹਿ ਦਿੱਤਾ ਗਿਆ ਕਿ ਇਲੈਕਸ਼ਨ ਦੀ ਜੇ ਕੋਈ ਸ਼ਿਕਾਇਤ ਹੋਵੇ, ਕਿਸੇ ਤਰ੍ਹਾਂ ਦੀ ਹੋਵੇ, ਉਹ ਡਿਸਪਲਿਨਰੀ ਕਮੇਟੀ ਫਿਰ ਬਾਅਦ 'ਚ ਸਾਰਾ ਸੋਚ ਵਿਚਾਰ ਕੇ ਤੇ ਫਿਰ ਫੈਸਲਾ ਕਰੇਗੀ। ਜੋ ਕੁਛ ਹੋਇਆ ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਦੂਜੀ ਜਿਹੜੀ ਬਾਕੀ ਡਿਟੇਲ ਹੈ, ਇੱਕ ਜਿਹੜੀ ਕੈਥਲ ਦੇ ਵਿੱਚ ਇਨਸੀਡੈਂਟ ਹੋਈ ਸੀ, ਜਿਹੜਾ ਸਿੱਖ ਨੌਜਵਾਨ ਨੂੰ ਖਾਲਿਸਤਾਨੀ ਕਹਿ ਕੇ ਤੇ ਉਹਦੇ ਉੱਤੇ ਹਮਲਾ ਕੀਤਾ ਗਿਆ, ਇਹੋ ਜਿਹੇ ਜਿਹੜੇ ਹੇਟ ਕ੍ਰਾਈਮ ਹੈ, ਪਹਿਲਾਂ ਕੰਗਨਾ ਰਣੌਤ ਨੇ ਜਿਸ ਤਰੀਕੇ ਕਿਸਾਨਾਂ ਦੇ ਖਿਲਾਫ, ਬੀਬੀਆਂ ਦੇ ਖਿਲਾਫ ਸਟੇਟਮੈਂਟਾਂ ਦਿੱਤੀਆਂ ਸੀ, ਇਹ ਜਿਹੜੇ ਹੇਟ ਕ੍ਰਾਈਮ ਹੈ ਇਹਨਾਂ ਨੂੰ ਕੰਡੈਮ ਕੀਤਾ ਗਿਆ ਵੀ ਇਹ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ, ਸਖਤੀ ਦੇ ਨਾਲ ਜਿਹੜੀ ਹੈ ਇਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਹੈ ਕਿ ਇਹਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਣ।
ਸਾਬਕਾ ਰਾਜ ਸਭਾ ਮੈਂਬਰ ਬਲਵਿੰਦਰ ਸਿੰਘ ਭੁੰਦੜ ਜੀ ਮੇਰੇ ਨਾਲ ਨੇ। ਭੁੰਦੜ ਸਾਹਿਬ, 6.5 ਘੰਟੇ ਦਾ ਲੰਮਾ ਮੰਥਨ ਹੈ ਜਿਹੜਾ ਕੀਤਾ ਗਿਆ ਹੈਗਾ, ਨਿਚੋੜ ਕੀ ਨਿਕਲਿਆ ਹੈਗਾ?
ਨਿਚੋੜ ਬਹੁਤ ਅੱਛਾ ਨਿਕਲਿਆ। ਸਾਰੀ ਪਾਰਟੀ ਨੇ ਵਿਚਾਰ ਵਟਾਂਦਰਾ ਕਰਕੇ ਸਾਰੇ ਹਾਲਾਤ ਤੇ ਜੋ ਹੈ ਲੰਬਾ ਸਮਾਂ ਇਕੱਲੇ ਇਕੱਲੇ ਨੇ ਵਿਊਜ਼ ਦਿੱਤੇ ਨੇ। ਉਸ ਤੋਂ ਬਾਅਦ ਫਿਰ ਪ੍ਰਧਾਨ ਨੂੰ ਇਹ ਹੈ ਕਿ ਪ੍ਰਧਾਨ ਜੀ ਫਿਰ ਇਕੱਲੇ ਇਕੱਲੇ ਬੰਦਿਆਂ ਨੂੰ ਇੰਡੀਵਿਜੂਅਲ ਵੀ ਸੁਣਨਗੇ, ਗਰੁੱਪਾਂ 'ਚ ਵੀ ਸੁਣਨਗੇ, ਤਾਂ ਕਿ ਸਾਰੇ ਅੱਜ ਕੀ ਹਾਲਾਤ ਹੈ, ਆਉਣ ਵਾਲੇ ਸਮੇਂ 'ਚ ਕੀ ਹਾਲਾਤ ਹੈ। ਅਕਾਲੀ ਦਲ ਇੱਕ ਧਰਮ ਨੂੰ ਬਿਲੋਂਗ ਕਰਦਾ, ਇੱਕ ਮਿਨੋਰਟੀ ਪਾਰਟੀ ਨੂੰ ਬਿਲੋਂਗ ਕਰਦਾ, ਮਿਨੋਰਟੀ ਧਰਮ ਨੂੰ ਬਿਲੋਂਗ ਕਰਦਾ। ਇਸ ਕਰਕੇ ਸਾਡਾ ਜਿਹੜਾ ਹੈ ਮਿਨੋਰਟੀ ਦਾ, ਸਾਡੇ ਧਰਮ ਦਾ ਔਰ ਸਾਡਾ ਜੋ ਅਕਾਲੀ ਦਲ ਹੈ, ਇਹਦਾ ਏਜੰਡਾ ਥੋੜ੍ਹਾ ਵੱਖਰਾ ਹੈ ਦੇਸ਼ ਦੇ ਏਜੰਡਿਆਂ ਤੋਂ ਕਈ ਚੀਜ਼ਾਂ ਦਾ, ਬਾਕੀ ਤਾਂ ਹੈ ਸਾਰੀਆਂ ਗੱਲਾਂ। ਸੋ ਅਸੀਂ ਉਸ ਏਜੰਡੇ 'ਤੇ ਵਰਕ ਕਰ ਰਹੇ ਸੀ, ਉਸੇ 'ਤੇ ਅੱਗੇ ਕਰਦੇ ਰਹਾਂਗੇ। ਇਹ 'ਤੇ ਸਾਰੇ 'ਤੇ ਸੋਚ ਵਿਚਾਰ ਕੀਤਾ, ਸੋ ਪੋਜ਼ੀਟਿਵਲੀ ਵੇ ਨਾਲ ਸਾਰਿਆਂ ਨੇ ਰਾਏ।
ਪਰ ਗ੍ਰਾਫ ਲਗਾਤਾਰ ਡਿੱਗਿਆ ਹੈਗਾ, ਜਿਸ ਤਰੀਕੇ ਦੇ ਨਾਲ ਜਿਹੜੀ ਪਾਰਟੀ ਪੰਥਕ ਪਾਰਟੀ ਸੀ, 10 ਸੀਟਾਂ ਤੇ ਜ਼ਮਾਨਤ ਜ਼ਬਤ ਹੋ ਜਾਣਾ ਹਨਾ, ਔਰ 12 ਸੀਟਾਂ ਤੇ ਹਾਰ ਮਿਲਣਾ, ਕੇਵਲ ਇੱਕ ਸੀਟ ਬਠਿੰਡਾ ਦੀ ਬਚਾ ਪਾਉਣਾ।
ਤੁਸੀਂ ਇਹਨੂੰ ਹਾਰ ਗਿਣੀ ਜਾਂਦੇ, ਉਹਦਾ ਲਿੰਕ ਹੀ ਹਾਰ ਨਾਲ ਹੈ। ਅਕਾਲੀ ਪਾਰਟੀ ਦਾ ਲਿੰਕ ਹਾਰ ਨਾਲ ਨਹੀਂ ਹੈਗਾ। ਇਹ ਨਾ ਕੋਈ ਹਾਰ ਵਾਲੀ ਗੱਲ ਹੈਗੀ ਕਿ ਦੇਸ਼ ਦੀ ਇੱਕ ਚੋਣ ਸੀ ਵਿਧਾਨ ਦੇ ਵਾਸਤੇ। ਇੱਕ ਪਾਰਟੀ ਕਹਿੰਦੀ ਸੀ ਵਿਧਾਨ ਬਚਾਉਣਾ, ਇੱਕ ਕਹਿੰਦੇ ਸੀ ਵਿਧਾਨ ਨੂੰ ਤੋੜ ਦੂਗੀ, ਖਤਮ ਕਰ ਦੂਗੀ ਵਿਧਾਨ ਨੂੰ। ਇਹ ਇਸ ਇਸ਼ੂ ਸਾਡਾ ਜਿਹੜਾ ਮਿਨੋਰਟੀ ਕਮਿਊਨਿਟੀ ਦੇ ਇਸ਼ੂ ਨੇ, ਅਕਾਲੀ ਦਲ ਦੇ ਇਸ਼ੂ ਨੇ, ਪੰਜਾਬੀਆਂ ਦੇ ਇਸ਼ੂ ਨੇ, ਉਹ ਵੱਖਰੇ ਨੇ। ਇਸ ਕਰਕੇ ਇਹ ਸਾਡੇ ਇਸ਼ੂ 'ਤੇ ਕੋਈ ਜਿੱਤ ਹਾਰ ਦਾ ਸਵਾਲ ਨਹੀਂ ਹੋਇਆ। ਸਾਡੇ ਇਸ਼ੂ ਵੱਖਰੇ ਨੇ, ਅਸੀਂ ਉਹ 'ਤੇ ਲੜਾਂਗੇ। ਤੁਸੀਂ ਦੇਖੋ ਕਿ ਅਸੀਂ 27 'ਚ ਕਿੰਨੇ ਤਕੜੇ ਹੋ ਕੇ ਆਉਂਦੇ ਹਾਂ।
ਪਰ ਸਵਾਲ ਲੋਕ ਨਹੀਂ ਭੁੰਦੜ ਸਾਹਿਬ, ਸਵਾਲ ਤਾਂ ਤੁਹਾਡੀ ਪਾਰਟੀ ਦੇ ਲੀਡਰ ਚੁੱਕ ਰਹੇ ਨੇ। ਜਿਸ ਤਰੀਕੇ ਦੇ ਨਾਲ ਚਰਨਜੀਤ ਬਰਾੜ ਦੇ ਵੱਲੋਂ ਮੁੱਦਾ ਚੁੱਕਿਆ ਗਿਆ, ਖੁੱਲੀ ਚਿੱਠੀ ਲਿਖ ਦਿੱਤੀ ਜਾਂਦੀ ਹੈਗੀ, ਸੁਖਦੇਵ ਸਿੰਘ ਢੀਂਡਸਾ ਨਾਰਾਜ਼ ਚੱਲ ਰਹੇ ਨੇ, ਹਾਲਾਂਕਿ ਪਾਰਟੀ 'ਚ ਆ ਕੇ ਵੀ ਪਾਰਟੀ ਦਾ ਸਾਥ ਉਹਨਾਂ ਦੇ ਵੱਲੋਂ ਨਹੀਂ ਦਿੱਤਾ ਗਿਆ।
ਤੁਹਾਡੇ ਵੱਲੋਂ ਕੋਈ ਕੁਛ ਕਹੀ ਜਾਓ, ਕੋਈ ਕਿਸੇ ਇੱਕ ਬੰਦੇ ਦੇ ਕਹਿਣ ਨਾਲ ਪਾਰਟੀ ਦਾ ਨਹੀਂ ਹੁੰਦਾ। ਨਾ ਮੈਂ ਕਿ ਇੰਡੀਵਿਜੂਅਲ ਕਿਸੇ ਦਾ ਨਾਂ ਲਵਾਂ, ਨਾ ਮੈਂ ਇੰਡੀਵਿਜੂਅਲ ਕਿਸੇ ਦੀ ਗੱਲ ਕਰਾਂ। ਸਮੁੱਚੀ ਪਾਰਟੀ ਜਿਹੜੀ ਹੈ, ਕੋਰ ਕਮੇਟੀ ਇਕੱਠੀ ਹੋਈ, ਸਾਰਿਆਂ ਨੇ ਰਾਏ ਕੀਤੀ, ਸਾਰੇ ਖੁਸ਼ੀ ਨਾਲ ਰਾਏ ਕਰਕੇ ਫੈਸਲਾ ਕਰਕੇ ਗਏ ਆ ਕਿ ਜੇ ਸਾਡੇ ਪਹਿਲੇ ਫੈਸਲੇ ਸੀ, ਏਜੰਡਾ ਸਾਡਾ ਠੀਕ ਸੀ, ਹੁਣ ਵੀ ਅੱਗੇ ਨੂੰ ਏਜੰਡਾ ਸਾਡਾ ਉਹੀ ਰਹੇਗਾ। ਅਸੀਂ ਉਹ 'ਤੇ ਵਰਕ ਕਰਾਂਗੇ। ਅਸੀਂ ਕਿਵੇਂ ਪਾਰਟੀ ਨੂੰ ਸਟਰੈਂਥ ਕਰਨਾ, ਇਹ 'ਤੇ ਇਕੱਲੇ ਇਕੱਲੇ ਦੀ ਰਾਏ ਲੈ ਕੇ ਕਰਾਂਗੇ। ਸਾਡਾ ਕੋਈ ਇੰਡੀਵਿਜੂਅਲ ਕੌਣ ਕੀ ਕਹਿੰਦਾ ਹੈ, ਕੀ ਨਾ ਕਹਿੰਦਾ, ਉਹ ਇਨਡਿਸਪਲਿਨ ਹੈ।
ਝੁੰਦਾ ਕਮੇਟੀ ਨੂੰ ਲਾਗੂ ਕਰਨ ਦੀਆਂ ਸਿਫਾਰਸ਼ਾਂ ਲਗਾਤਾਰ ਹੁੰਦੀਆਂ। ਅਯਾਲੀ ਨੇ ਕਹਿਤਾ, ਕਹਿੰਦੇ ਜੀ ਮੈਂ ਤਾਂ ਓਨਾ ਚਿਰ ਕੰਮ ਹੀ ਨਹੀਂ ਕਰਦਾ ਜਿੰਨੇ ਚਿਰ ਰਿਪੋਰਟ ਨਹੀਂ ਲਾਗੂ ਹੋ ਜਾਂਦੀ। ਐਮਐਲਏ ਨੇ ਤੁਹਾਡੀ ਪਾਰਟੀ ਦੇ ਸਿਟਿੰਗ ਐਮਐਲਏ ਨੇ।
ਇੰਡੀਵਿਜੂਅਲ ਮੈਂ ਕਿਸੇ ਦੀ ਗੱਲ ਦਾ ਕੋਈ ਜਵਾਬ ਨਹੀਂ ਦੇਣਾ। ਅਕਾਲੀ ਦਲ ਉਹ ਪਾਰਟੀ ਹੈ ਜਿਹਦੇ 'ਚ ਅੰਦਰ ਬਹਿ ਕੇ ਹਰ ਇੱਕ ਨੂੰ ਹੱਕ ਹੈ ਗੱਲ ਕਰਨ ਦਾ। ਜੋ ਅੰਦਰ ਬਹਿ ਕੇ ਗੱਲ ਕਰਦਾ, ਉਹ ਗੱਲ 'ਚ ਵਜ਼ਨ ਹੈ। ਜਿਹੜਾ ਬਾਹਰ ਗੱਲ ਕਰਦਾ, ਉਹ ਪਾਰਟੀ ਦਾ ਡਿਸਪਲਿਨ ਹੈ ਨਹੀਂ।
ਡਿਸਪਲਿਨ ਨੂੰ ਲੈ ਕੇ ਕੋਈ ਗੱਲਬਾਤ ਹੋਈ ਅੱਜ ਪਾਰਟੀ ਦੇ ਅੰਦਰ ਕਿ ਕਿਉਂ ਮੀਡੀਆ ਦੇ ਸਾਹਮਣੇ ਆ ਕੇ ਗੱਲਾਂ ਹੋ ਰਹੀਆਂ ਨੇ?
ਕਮੇਟੀ ਬਣੇਗੀ, ਡਿਸਪਲਿਨਰੀ ਕਮੇਟੀ ਬਣੇਗੀ, ਉਹਦੇ 'ਚ ਜੋ ਹੈ ਸਿਸਟਮੈਟਿਕ ਜੋ ਹੈ ਉਹਦੇ ਫੈਸਲੇ ਲਏ ਜਾਣਗੇ, ਜਿਹਦੀ ਕਿਸੇ ਕੰਪਲੇਂਟ ਆਏਗੀ।
ਕੇਂਦਰ ਦੇ ਵਿੱਚ ਐਨਡੀਏ ਦਾ ਸਾਥ ਦੇਣਾ ਜਾਂ ਨਹੀਂ ਦੇਣਾ, ਕਿਉਂਕਿ ਫਿਲਹਾਲ ਤਾਂ ਆਜ਼ਾਦ ਤੌਰ ਤੇ ਅਲੱਗ ਪਾਰਟੀ ਦੇ ਤੌਰ ਤੇ ਚੱਲ ਰਹੇ ਹੋਗੇ, ਕੋਈ ਇਸ ਚੀਜ਼ ਨੂੰ ਲੈ ਕੇ ਚਰਚਾ ਹੋਈ?
ਅਸੀਂ ਆਪਣੇ ਏਜੰਡੇ ਦੇ ਮੁਤਾਬਕ ਚੱਲਣਾ ਹੈ। ਜੋ ਸਾਡਾ ਏਜੰਡਾ ਹੈ, ਸਾਡੀਆਂ ਮੰਗਾਂ ਮੰਨੇਗਾ, ਜੋ ਪੰਜਾਬ ਦੇ ਮਸਲੇ ਆ, ਜੋ ਸਾਡੇ ਧਰਮ ਦੇ ਮਸਲੇ ਆ, ਜੋ ਸਾਡੇ ਕੌਮ ਦੇ ਮਸਲੇ ਆ, ਮਿਨੋਰਟੀ ਦੇ, ਜੋ ਪੰਜਾਬੀਆਂ ਦੇ ਮਸਲੇ ਹੈ, ਜੋ ਇਹਨਾਂ ਨੂੰ ਮੰਨੇਗਾ ਅਸੀਂ ਗੱਲ ਕਰ ਲਾਂਗੇ। ਨਾ ਸਾਡਾ ਕੋਈ ਦੁਸ਼ਮਣ, ਨਾ ਸਾਡਾ ਕੋਈ ਮਿੱਤਰ, ਸਾਡਾ ਮਿੱਤਰ ਉਹ ਹੈ ਜੋ ਸਾਡੇ ਮਸਲਿਆਂ ਦਾ ਹੱਲ ਕਰੂਗਾ।
ਏਜੰਡੇ ਦੀ ਗੱਲ ਕਰ ਲਈ ਜਾਵੇ, ਪਾਰਟੀ ਜਿਹੜੇ ਏਜੰਡੇ ਤੇ ਚੱਲ ਰਹੀ ਸੀ ਉਸੇ ਏਜੰਡੇ ਦੇ ਉੱਪਰ ਅੰਮ੍ਰਿਤਪਾਲ ਨੇ ਇਲੈਕਸ਼ਨ ਲੜਿਆ, ਉਹੀ ਪੰਥਕ ਏਜੰਡੇ ਦੇ ਉੱਪਰ ਸਰਬਜੀਤ ਸਿੰਘ ਖਾਲਸਾ ਨੇ ਇਲੈਕਸ਼ਨ ਲੜਿਆ, ਦੋਨੋਂ ਵੱਡੀ ਲੀਡ ਦੇ ਨਾਲ ਜਿੱਤਦੇ ਨੇਗੇ। ਅੰਮ੍ਰਿਤਸਰ ਦੀ ਸੀਟ ਤੇ ਉੱਪਰੋਂ ਪਾਰਟੀ ਚੌਥੇ ਨੰਬਰ ਦੇ ਉੱਪਰ ਰਹੀ, ਖਡੂਰ ਸਾਹਿਬ ਤੋਂ ਪਾਰਟੀ ਚੌਥੇ ਨੰਬਰ ਦੇ ਉੱਪਰ ਚਲੀ ਜਾਂਦੀ ਹੈਗੀ, ਚੌਥੇ ਪੰਜਵੇਂ ਨੰਬਰ ਦੇ ਉੱਪਰ ਚਲੀ ਜਾਂਦੀ ਹੈਗੀ। ਫਰੀਦਕੋਟ ਦੇ ਵਿੱਚ ਵੀ ਅਜਿਹਾ ਦੇਖਣ ਨੂੰ ਮਿਲਿਆ, ਅੰਮ੍ਰਿਤਸਰ ਦੀ ਜਿਹੜੀ ਸੀਟ ਹੈਗੀ ਉੱਥੇ ਵੀ ਅਜਿਹਾ ਦੇਖਣ ਨੂੰ ਮਿਲਿਆ। ਅਨੰਦਪੁਰ ਦੀ ਸੀਟ ਹੈ, ਉਸ ਨੂੰ ਅਸੀਂ ਪੰਥਕ ਨਾਮ ਦੇ ਨਾਲ ਜਾਣਦੇ ਹਾਂ, ਉਸ ਸੀਟ ਤੇ ਵੀ ਅਕਾਲੀ ਦਲ ਚੌਥੇ ਪੰਜਵੇਂ ਤੇ ਚਲਾ ਜਾਂਦਾ। ਕੀ ਕਾਰਨ ਹੈ ਕਿ ਲੋਕਾਂ ਨੂੰ ਜਿਹੜਾ ਪੰਥਕ ਏਜੰਡਾ ਅਕਾਲੀ ਦਲ ਦਾ ਨਹੀਂ ਪਸੰਦ ਆ ਰਿਹਾ?
ਅਕਾਲੀ ਦਲ ਦਾ ਏਜੰਡਾ ਪਸੰਦ ਹੈ। ਜੇ ਅਕਾਲੀ ਦਲ ਦਾ ਏਜੰਡਾ ਪਸੰਦ ਨਾ ਹੋਵੇ ਤਾਂ ਦੂਸਰੇ ਲੋਕ ਨਹੀਂ ਅਡਾਪਟ ਕਰਦੇ ਸੀ, ਉਹਨਾਂ ਨੇ ਵੀ ਤਾਂ ਹੀ ਕੀਤਾ। ਫਰਕ ਸਿਰਫ ਇੰਨਾ ਹੈ ਕਿ ਕਈ ਵਾਰੀ ਜੋਸ਼ੀਲੇ ਬੱਚੇ ਆ, ਉਹ ਕਹੇ ਜਾਂਦੇ ਖਬਰ ਨਹੀਂ ਉਦੋਂ ਫਾਸਟਲੀ ਹੱਲ ਕਰ ਦੇਣਗੇ, ਜਿਵੇਂ ਪਹਿਲਾਂ ਵੀ ਇਹ ਲਹਿਰਾਂ ਆਈਆਂ। ਲੇਕਿਨ ਕੁੱਲ ਮਿਲਾ ਕੇ ਜੋ ਅਕਾਲੀ ਦਲ ਵਰਕ ਕਰ ਰਿਹਾ, ਅਕਾਲੀ ਦਲ ਕੌਮ ਵਾਸਤੇ, ਧਰਮ ਵਾਸਤੇ, ਪੰਜਾਬੀਆਂ ਵਾਸਤੇ ਵਰਕ ਕਰ ਰਿਹਾ। ਇਸ ਕਰਕੇ ਸਾਡਾ ਇਹ ਦੇਸ਼ ਹੈ, ਇਹੀ ਸਾਡਾ, ਇੱਥੇ ਹੀ ਅਸੀਂ ਰਹਿੰਦੇ ਹਾਂ, ਇੱਥੇ ਹੀ ਸਾਡਾ ਧਰਮ ਪੈਦਾ ਹੋਇਆ। ਅਸੀਂ ਆਪਣੇ ਮਸਲੇ ਇੱਥੇ ਹੀ ਆਪਦੇ ਯੂਨਿਟੀ ਨਾਲ, ਏਕਤਾ ਨਾਲ ਅਸੀਂ ਮਨਾਵਾਂਗੇ। ਅਸੀਂ ਉੱਤੇ ਤਕੜੇ ਹੋ ਖੜ੍ਹੇ ਹਾਂ। ਮੈਂ ਕਿਸੇ ਇੰਡੀਵਿਜੂਅਲ ਇੱਧਰ ਤੇ ਇੱਧਰ ਦੀ ਗੱਲ 'ਚ ਮੈਂ ਕਿਸੇ 'ਚ ਕੋਈ ਪੈਂਦਾ ਨਹੀਂ।
ਪੰਜ ਪੰਜ ਬਾਈ ਇਲੈਕਸ਼ਨ ਵੀ ਅੱਗੇ ਤਿਆਰ ਹੈ, ਪਾਰਟੀ ਨੇ ਉਸ ਤੇ ਚਰਚਾ ਕੀਤੀ ਹੈ?
ਕੌਣ ਸਭ ਵਾਸਤੇ ਚਰਚਾ ਕੀਤੀ ਹੈ, ਸਾਰੇ ਫੈਸਲੇ ਜਿਹੜੇ ਹੈ ਅਸੀਂ ਪ੍ਰੈਸ ਨੋਟ ਬਣਾ ਕੇ ਦੇ ਦਿਆਂਗੇ, ਸਾਰੇ ਤੁਹਾਨੂੰ ਆ ਜਾਣਗੇ।
ਤਾਂ ਚਲੋ, ਕਹਿੰਦੇ ਅਕਾਲੀ ਦਲ ਪੰਥਕ ਏਜੰਡੇ ਤੇ ਰਹੇਗਾ ਔਰ ਉਸੇ ਤੇ ਕੰਮ ਕਰਦਾ ਰਹੇਗਾ ਔਰ ਉਸ ਏਜੰਡੇ ਤੋਂ ਹਟੇਗਾ ਨਹੀਂ। ਇਹ ਗੱਲ ਬਲਵਿੰਦਰ ਸਿੰਘ ਭੂੰਦੜ ਕਹਿੰਦੇ ਨਜ਼ਰ ਆਏ ਨੇ। ਹਾਲਾਂਕਿ ਨੁਕਸਾਨ ਜ਼ਰੂਰ ਪਾਰਟੀ ਦਾ ਹੁੰਦਾ ਨਜ਼ਰ ਆਇਆ। ਕੈਮਰਾਮੈਨ ਪ੍ਰਮੋਦ ਦੇ ਨਾਲ ਰੋਹਿਤ ਪੱਕਾ, ਜ਼ੀ ਮੀਡੀਆ, ਚੰਡੀਗੜ੍ਹ।